ਫਤਾਹਪੁਰ ਚੌਂਕ ਜੇਲ੍ਹ ਵਿੱਚ ਜੈਮਰ ਲਗਾਏ ਗਏ, ਜਿਸ ਨੂੰ ਲੈ ਕੇ ਫਤਾਹਪੁਰ ਦੇ ਪਿੰਡ ਵਿੱਚ ਧਰਨਾ ਦਿੱਤਾ ਗਿਆ। ਇਸ ਦੌਰਾਨ ਰਾਮ ਚਾਵਲਾ, ਸ਼ਹਿਰੀ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਤੇਲ ਸਿੰਘ, ਰਮਨ ਮਹਿਤਾ, ਕਰਨ ਸਿੰਘ, ਬਲਦੇਵ ਸਿੰਘ ਢਿੱਲੋਂ, ਤਹਿਸੀਲਦਾਰ ਵਿਕਾਸ ਗੁਪਤਾ, ਏਸੀਪੀ ਗਗਨਦੀਪ ਸਿੰਘ, ਲਖਵਿੰਦਰ ਸਿੰਘ ਲੱਖਾ ਹਾਜ਼ਰ ਸਨ।
ਦੇਖੋ, ਇਹ ਅੱਜ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਇਸ ਨਗਰ ਦੇ ਲੋਕਾਂ ਨੇ, ਸਾਡੇ ਇੱਥੋਂ ਹਲਕੇ ਦੇ ਇੰਚਾਰਜ ਨੇ ਡਾਕਟਰ ਰਾਮ ਚਾਵਲਾ ਜੀ, ਮੰਡਲ ਅਧਿਅਕਸ਼ ਨੇ ਟਹਿਲ ਸਿੰਘ ਜੀ ਤੇ ਸਾਰੇ ਇਸ ਨਗਰ ਦੇ ਨਿਵਾਸੀ, ਅੱਜ ਇਹਨਾਂ ਨੇ ਇੱਥੇ ਧਰਨਾ ਲਾਇਆ ਹੈ। ਜਦੋਂ ਵੀ ਕੋਈ ਐਮਰਜੈਂਸੀ ਨਾਲ ਲੋਕਾਂ ਦੀ, ਉਹਨਾਂ ਦੇ ਮੋਬਾਈਲ ਨਹੀਂ ਚੱਲਦੇ।
ਕਾਰਨ ਸਿੰਪਲ ਹੈ, ਜੈਮਰ ਦੀ ਜਿਹੜੀ ਫ੍ਰੀਕੁਐਂਸੀ, ਤੁਸੀਂ ਉਹ ਕਹਿੰਦੇ ਜੀ ਹਾਈ ਕੋਰਟ ਦੇ ਆਰਡਰ ਨੇ, ਮੈਂ ਕਹਿੰਦਾ ਜ਼ਰੂਰ ਲਾਓ ਜੈਮਰ, ਦਸ ਵਾਰੀ ਲਾਓ, ਪਰ ਗਰੀਬ ਜਨਤਾ ਦੇ ਬਾਰੇ ਵੀ ਤੇ ਸੋਚੋ। ਜੈਮਰ ਦੀ ਫ੍ਰੀਕੁਐਂਸੀ ਠੀਕ ਕਰੋ, ਘਟਾਓ, ਤਾਂ ਕਿ ਜੇਲ੍ਹ ਦੇ ਅੰਦਰ ਜੈਮਰ ਚੱਲੇ। ਪਹਿਲੇ ਤੇ ਗੱਲ ਜੇਲ੍ਹ ਅੰਦਰ ਮੋਬਾਈਲ ਜਾਵੇ ਕਿਉਂ?
ਜਿਹੜੀਆਂ ਇਹਨਾਂ ਦੀਆਂ ਮੰਗਾਂ ਹੈਗੀਆਂ, ਮੰਗ ਪੱਤਰ ਮੈਂ ਰਿਸੀਵ ਕਰ ਲਿਆ ਵਾ, ਇਹਦੇ ਸੰਬੰਧੀ ਕਾਰਵਾਈ ਅੱਜ ਸ਼ੁਰੂ ਕਰਾ ਦਾਂਗੇ। ਬਾਕੀ ਇਹਨਾਂ ਨੂੰ ਇਹਨਾਂ ਦੀ ਜਿਹੜੀ ਮੀਟਿੰਗ ਹੈਗੀ ਹੈ ਡੀਸੀ ਸਾਹਿਬ ਨਾਲ, ਡੀਸੀ ਆਫਿਸ 'ਚ ਵੀ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਕਰਾ ਦਿੱਤੀ ਜਾਏਗੀ।